ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਮੂਲ ਮੰਤਰ ਸਾਹਿਬ ਜਪਜੀ ਸਾਹਿਬ ਜੀ ਦੇ ਪਹਿਲੇ ਸ਼ਲੋਕ ਦੇ ਅਰਥ ਸਰਵਣ ਕੀਤੇ ਸਨ। ਅੱਜ ਦੀ ਵੀਡੀਓ ਦੇ ਵਿੱਚ ਜਪਜੀ ਸਾਹਿਬ ਜੀ ਦੀ ਪਹਿਲੀ ਪੌੜੀ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ ਦੇ ਅਰਥ ਕਰਨ ਦੀ ਕੋਸ਼ਿਸ਼ ਕਰਾਂਗੇ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਮਨੁੱਖ ਪ੍ਰਮਾਤਮਾ ਨੂੰ ਪਾਉਣ ਵਾਸਤੇ ਆਪਣੇ ਕਈ ਢੰਗ ਤਰੀਕੇ ਅਪਣਾਉਂਦਾ ਹੈ। ਕਈ ਲੋਕ ਆਪਣੇ ਸਰੀਰ ਨੂੰ ਸੁੱਚਿਆਂ ਰੱਖਣ ਵਾਸਤੇ ਬਾਰ-ਬਾਰ ਇਸ਼ਨਾਨ ਕਰਦੇ। ਆਪਣੇ ਆਪ ਨੂੰ ਲੱਖ ਵਾਰ ਵੀ ਸੁੱਚਿਆਂ ਕਰੋਗੇ ਤੇ ਤੁਸੀਂ ਕਦੀ ਵੀ ਸੁੱਚੇ ਨਹੀਂ ਹੋ ਸਕਦੇ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਪਰਮਾਤਮਾ ਨੂੰ ਪਾਉਣ ਵਾਸਤੇ ਕਈ ਲੋਕ ਸਮਾਧੀ ਲੀਨ ਹੁੰਦੇ ਨੇ, ਆਪਣੇ ਆਪ ਨੂੰ ਇਕਾਂਤ ਦੇ ਵਿੱਚ ਰੱਖਦੇ ਨੇ ਤੇ ਚੁੱਪ ਕਰਕੇ ਧਿਆਨ ਲਾ ਕੇ ਪਰਮਾਤਮਾ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਅਕਾਲ ਪੁਰਖ ਦੀ ਬਾਣੀ, ਧੰਨ ਗੁਰੂ ਨਾਨਕ ਸਾਹਿਬ ਨੇ ਜਪਜੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਫਰਮਾਇਆ ਹੈ ਕਿ ਤੁਸੀਂ ਕਿੰਨੀਆਂ ਵੀ ਸਮਾਧੀਆਂ ਲਾ ਲਓ, ਜਿੰਨਾ ਚਿਰ ਤੱਕ ਪਰਮਾਤਮਾ ਦਾ ਹੁਕਮ ਤੁਸੀਂ ਨਹੀਂ ਸਮਝਿਆ, ਓਨਾ ਚਿਰ ਤੱਕ ਤੁਹਾਡੀਆਂ ਸਮਾਧੀਆਂ ਵੀ ਕਿਸੇ ਕੰਮ ਦੀਆਂ ਨਹੀਂ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਇਨਸਾਨ ਭਾਵੇਂ ਲੱਖਾਂ ਪਦਾਰਥ ਆਪਣੇ ਘਰ ਦੇ ਵਿੱਚ ਇਕੱਠਿਆਂ ਕਰ ਲਵੇ, ਪਰ ਉਸ ਦੀ ਭੁੱਖ ਕਦੇ ਨਹੀਂ ਬੁਝਦੀ। ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਲੱਖਾਂ ਦਰਿਆਵੀ ਚਤੁਰਾਈਆਂ ਉਸ ਇਨਸਾਨ ਦੇ ਵਿੱਚ ਹੋਣ, ਪਰ ਇੱਕ ਵੀ ਚਤੁਰਾਈ ਪਰਮਾਤਮਾ ਨੂੰ ਮਿਲਣ ਵਿੱਚ ਜਾਂ ਪਰਮਾਤਮਾ ਦੇ ਨਾਲ ਮਿਲਾਪ ਹੋਣ ਦੇ ਵਿੱਚ ਕਦੇ ਵੀ ਸਹਾਈ ਨਹੀਂ ਹੁੰਦੀ। ਇੱਕ ਵੀ ਸਿਆਣਪ ਨਾਲ ਨਹੀਂ ਜਾਂਦੀ, ਭਾਵ ਇੱਕ ਵੀ ਸਿਆਣਪ ਜਿਹੜੀ ਹੈ ਪਰਮਾਤਮਾ ਦੇ ਨਾਲ ਮੇਲ ਕਰਾਉਣ ਦੇ ਵਿੱਚ ਸਹਾਈ ਨਹੀਂ ਹੁੰਦੀ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਪਾਤਸ਼ਾਹ ਜੀ ਅਗਲੀ ਪੰਕਤੀ ਦੇ ਵਿੱਚ ਪ੍ਰਸ਼ਨ ਕਰਦੇ ਨੇ ਕਿ ਫਿਰ ਕਿਸ ਤਰ੍ਹਾਂ ਸਚਿਆਰ ਮਨੁੱਖ ਜਿਹੜਾ ਉਹ ਸਚਿਆਰ ਬਣ ਸਕਦਾ ਹੈ, ਸੱਚਾ ਬਣ ਸਕਦਾ ਹੈ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਤੇ ਜਿਹੜੀ ਕੂੜ ਦੀ ਕੰਧ ਹੈ, ਜਿਹੜੀ ਪਾਪਾਂ ਦੀ ਕੰਧ ਹੈ, ਉਹ ਕਿਸ ਤਰ੍ਹਾਂ ਟੁੱਟ ਸਕਦੀ ਹੈ? ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਅਗਲੀ ਪੰਕਤੀ ਦੇ ਵਿੱਚ ਪਾਤਸ਼ਾਹ ਜੀ ਜਵਾਬ ਵੀ ਦਿੰਦੇ ਨੇ, ਕਹਿੰਦੇ ਨੇ ਪਰਮਾਤਮਾ ਦੇ ਹੁਕਮ ਦੇ ਵਿੱਚ ਜਿਹੜਾ ਇਨਸਾਨ ਪਰਮਾਤਮਾ ਦੇ ਹੁਕਮ ਦੇ ਵਿੱਚ ਚੱਲਦਾ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਜਿਹੜਾ ਇਨਸਾਨ ਪਰਮਾਤਮਾ ਦੇ ਹੁਕਮ ਦੇ ਵਿੱਚ ਚੱਲਦਾ ਹੈ, ਉਹ ਪਰਮਾਤਮਾ ਨੂੰ ਪਾ ਲੈਂਦਾ ਹੈ। ਤੇ ਇਹ ਰੀਤ ਜਿਹੜੀ ਹੈ ਇਹ ਯੁੱਗਾਂ ਤੋਂ ਚੱਲਦੀ ਆ ਰਹੀ ਹੈ। ਇਹ ਨਹੀਂ ਕੱਲ੍ਹ ਕੋਈ ਹੋਰ ਤਰੀਕਾ ਸੀ, ਅੱਜ ਕੋਈ ਹੋਰ ਤਰੀਕਾ ਤੇ ਪਰਸੋਂ ਕੋਈ ਹੋਰ ਹੋਏਗਾ, ਇਦਾਂ ਨਹੀਂ। ਇਹੋ ਹੀ ਰੀਤ ਮੁੱਢਾਂ ਤੋਂ ਯੁੱਗਾਂ ਤੋਂ ਚੱਲਦੀ ਆ ਰਹੀ ਹੈ ਕਿ ਪ੍ਰਮਾਤਮਾ ਨੂੰ ਜਿਹਨੇ ਵੀ ਪਾਇਆ, ਉਸ ਨੇ ਪਰਮਾਤਮਾ ਦਾ ਹੁਕਮ ਬੁੱਝਿਆ, ਉਸ ਨੇ ਪਰਮਾਤਮਾ ਦਾ ਹੁਕਮ ਸਮਝਿਆ, ਤਾਂ ਉਸ ਨੂੰ ਪਰਮਾਤਮਾ ਦੀ ਪ੍ਰਾਪਤੀ ਹੋਈ ਹੈ। ਅੱਜ ਦੀ ਵੀਡੀਓ ਦੇ ਵਿੱਚ ਜਪਜੀ ਸਾਹਿਬ ਜੀ ਦੀ ਪਹਿਲੀ ਪੌੜੀ ਦੇ ਅਰਥ ਤੁਸੀਂ ਸਰਵਣ ਕੀਤੇ ਨੇ। ਅਗਲੀ ਵੀਡੀਓ ਦੇ ਵਿੱਚ ਦੂਸਰੀ ਪੌੜੀ, ਇਸੇ ਤਰ੍ਹਾਂ ਇੱਕ ਇੱਕ ਵੀਡੀਓ ਦੇ ਵਿੱਚ ਜਪਜੀ ਸਾਹਿਬ ਜੀ ਦੀ ਸੰਪੂਰਨ ਵਿਆਖਿਆ ਕਰਾਂਗੇ। ਜਪਜੀ ਸਾਹਿਬ ਜੀ ਦੀ ਸੰਪੂਰਨ ਵਿਆਖਿਆ ਸੁਣਨ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।